ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ ਚੈਨਲ Janvar mehkama ਤੇ। ਸਾਰਿਆਂ ਤੋਂ ਪਹਿਲਾਂ ਆਪਾਂ ਆ ਕੇ ਛੱਤ ਤੇ ਕਬੂਤਰਾਂ ਦੇ ਖੁੱਡੇ ਦਾ ਖੋਲ੍ਹਤਾ ਗੇਟ। ਸ਼ਾਮ ਦੇ 5:15 ਹੋ ਚੁੱਕੇ ਨੇ। ਸਭ ਤੋਂ ਪਹਿਲਾਂ ਪਾਤੇ ਆਪਾਂ ਇਹਨਾਂ ਨੂੰ ਦਾਣੇ। ਕਬੂਤਰ ਪੂਰੇ ਮਸਤ ਨੇ, ਪੂਰੇ ਗੁੜਕ ਰਹੇ ਨੇਗੇ। ਸੋ ਇਹਨਾਂ ਨੂੰ ਬਾਹਰ ਕੱਢ ਕੇ ਉਸ ਤੋਂ ਬਾਅਦ ਆਪਾਂ ਤਾਜ਼ਾ ਭਰ ਕੇ ਪਾਤਾ ਇਹਨਾਂ ਨੂੰ ਪਾਣੀ। ਪਾਣੀ ਇਹਨਾਂ ਦੇ ਧਰਤਾ ਮੂਹਰੇ, ਤਾਂ ਜੋ ਇਹ ਠੰਡਾ ਠੰਡਾ ਪਾਣੀ ਪੀ ਸਕਣ, ਤਾਜ਼ਾ ਪਾਣੀ ਪੀ ਸਕਣ। ਲਓ ਜੀ, ਇਹਨਾਂ ਮੂਹਰੇ ਧਰਤਾ ਆਪਾਂ ਪਾਣੀ। ਕਬੂਤਰ ਆਏ ਪਾਣੀ ਵੱਲ ਭੱਜੇ। ਲਓ ਜੀ, ਕਰੋ ਮੌਜ ਤੁਸੀਂ ਤਾਂ। ਉਹ ਤੋਂ ਬਾਅਦ ਦੋਸਤੋ ਆਪਾਂ ਨੇ ਮੁਰਗਿਆਂ ਦੇ ਖੁੱਡੇ ਦਾ ਖੋਲ੍ਹਤਾ ਗੇਟ। ਸ਼ਾਮ ਦੇ 5 ਵੱਜ ਚੁੱਕੇ ਨੇ। ਮੁਰਗੀਆਂ ਜਿਹੜੀਆਂ ਭੱਜੀਆਂ ਬਾਹਰ ਨੂੰ ਆਉਂਦੀਆਂ ਨੇ। ਉਹ ਤੋਂ ਬਾਅਦ ਆਪਣੇ ਜੋ ਘਰੇ ਬਚਦੀਆਂ ਨੇ ਇੱਕ, ਦੋ, ਤਿੰਨ ਕੁਛ ਵੀ ਰੋਟੀਆਂ, ਉਹਨਾਂ ਨੂੰ ਭਿਉਂ ਕੇ ਪਾਣੀ 'ਚ ਗਿੱਲਾ ਕਰਕੇ ਪੋਲੀਆਂ ਕਰਕੇ ਇਹਨਾਂ ਨੂੰ ਇਹਨਾਂ ਦੇ ਮੂਹਰੇ ਧਰਤਾ, ਤਾਂ ਜੋ ਇਹ ਚੰਗੀ ਤਰ੍ਹਾਂ ਖਾ ਸਕਣ। ਤੁਸੀਂ ਦੇਖ ਸਕਦੇ ਹੋ ਪੂਰੇ ਵਧੀਆ ਢੰਗ ਨਾਲ ਇਹ ਜਿਹੜਾ ਖਾਂਦੀਆਂ ਨੇ, ਭਿੱਜ ਜਾਂਦੀਆਂ ਨੇ। ਇਹਦੇ ਨਾਲ ਆਪਣਾ ਜਿਹੜਾ ਫੀਡ ਦਾ ਖਰਚਾ ਵੀ ਘੱਟ ਹੋ ਜਾਂਦਾ ਅਤੇ ਦੂਸਰਾ ਇਹ ਸ਼ੌਕ ਨਾਲ ਬਹੁਤ ਖਾਂਦੀਆਂ ਨੇ। ਇਹਦੇ ਨਾਲ ਆਂਡੇ ਦੀ ਜਿਹੜੀ ਪ੍ਰੋਡਕਸ਼ਨ ਵੀ ਬਹੁਤ ਵੱਧਦੀ ਆ। ਸੋ ਇਹ ਤੋਂ ਮੁਰਗੀਆਂ ਲੱਗ ਗਈਆਂ ਖਾਣ। ਉਸ ਤੋਂ ਬਾਅਦ ਜਿਹੜਾ ਪਾਣੀ ਵਾਲਾ ਕੂੰਡਾ ਚੰਗੀ ਤਰ੍ਹਾਂ ਧੋ ਸਮਾਰ ਕੇ ਭਰ ਕੇ ਇਹਨਾਂ ਦੇ ਰੱਖਤਾ ਮੂਹਰੇ, ਤਾਂ ਜੋ ਇਹ ਠੰਡਾ ਠੰਡਾ ਪਾਣੀ ਪੀ ਸਕਣ। ਸੋ ਲਓ ਜੀ, ਪਾਣੀ ਵੱਲ ਆਈਆਂ ਭੱਜੀਆਂ ਮੁਰਗੀਆਂ ਆਪਣੀਆਂ, ਕਿਉਂਕਿ ਹੁਣ ਗਰਮੀ ਹੋ ਗਈ। ਜਦੋਂ ਆਪਾਂ ਤਾਜ਼ਾ ਪਾਣੀ ਇਹਨਾਂ ਨੂੰ ਪਾਉਂਦੇ ਹਾਂ ਤਾਂ ਬਹੁਤ ਜਿਹੜਾ ਸ਼ੌਂਕ ਨਾਲ ਪੀਂਦੀਆਂ ਨੇ। ਉਹ ਤੋਂ ਬਾਅਦ ਦੋਸਤੋ ਖੁੱਡੇ 'ਚ ਆਪਾਂ ਦੇਖੇ ਆਂਡੇ। ਆਂਡੇ ਸੀਗੇ 4, ਚੱਕ ਕੇ ਆਪਾਂ ਸਾਈਡ 'ਤੇ ਧਰਤੇ। ਸ਼ਾਮ ਦੇ ਟਾਈਮ 2-3 ਹੋਰ ਦੇ ਦੇਣਗੀਆਂ। ਇਹ ਤੋਂ ਬਾਅਦ ਚੋਂ ਦੋਸਤੋ ਖੁੱਡੇ 'ਚ ਆਪਾਂ ਮਿੱਟੀ ਪਾਤੀ। 2-3 ਬੱਠਲ ਜਿਹੜੇ ਖੁੱਡੇ 'ਚ ਮਿੱਟੀ ਦੇ ਪਾਤੇ। ਖੁੱਡੇ ਦੇ ਵਿਚਲਾ ਥਾਂ ਕਾਫੀ ਸਖਤ ਹੋ ਗਿਆ ਸੀ, ਇਸ ਲਈ ਆਪਾਂ ਪੋਲਾ ਕਰਨ ਲਈ ਮਿੱਟੀ ਪਾਤੀ। ਇਹ ਬਹੁਤ ਵਧੀਆ ਰਹਿੰਦੀ ਆ। ਅਤੇ ਚੰਗੀ ਤਰ੍ਹਾਂ ਇਹਨੂੰ ਲੱਕੜ ਦੇ ਸਹਾਰੇ ਨਾਲ ਚੰਗੀ ਤਰ੍ਹਾਂ ਇਹਨੂੰ ਫੈਲਾਤਾ, ਤਾਂ ਜੋ ਇਹ ਵਧੀਆ ਤੁਰ ਫਿਰ ਸਕਣ।